ਉਸ ਕ੍ਰਿਮੀਨਲ ਬੰਦੇ ਨੂੰ ਸਪੋਰਟ ਕਰਦਾ ਜਿਹੜਾ ਸੌ ਡੇਢ ਸੌ ਕੇਸਾਂ ਦੇ ਵਿੱਚ ਦੋਸ਼ੀ ਸਾਬਤ ਹੋਵੇਗਾ ਤੇ ਕੁਝ ਕੇਸਾਂ ਵਿੱਚ ਦੋਸ਼ੀ ਸਾਬਤ ਹੈ ਵੀ ਆ ਤੇ ਜੇਲ੍ਹ ਲਗਾਤਾਰ ਦਸ ਸਾਲ ਤੋਂ ਕੱਟ ਰਿਹਾ। ਫਿਰੌਤੀਆਂ ਦੇ ਨਾਂ ਤੇ, ਕਤਲਾਂ ਦੇ ਨਾਂ ਤੇ ਉਹਦੇ ਉੱਤੇ ਮੁਕੱਦਮੇ ਚੱਲ ਰਹੇ। ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ, ਜਿਹਨੇ ਨਾ ਤੇ ਇੱਕ ਵੀ ਕਤਲ ਕੀਤਾ ਤੇ ਨਾ ਹੀ ਕਿਸੇ ਤੋਂ ਫਿਰੌਤੀ ਮੰਗੀ, ਸਿਰਫ ਛੇ ਮਹੀਨੇ ਆ ਕੇ ਆਪਣੀ ਕੌਮ ਦਾ ਪ੍ਰਚਾਰ ਕੀਤਾ। ਸੁਨੀਲ ਜਾਖੜ ਦਾ ਬਿਆਨ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਜੋ ਦਿੱਤਾ ਗਿਆ, ਉਹ ਬੜਾ ਗੈਰ ਜ਼ਿੰਮੇਵਾਰ ਬਿਆਨ, ਜਿਹੜਾ ਇੱਕ ਡੈਮੋਕ੍ਰੈਟਿਕ ਕੰਟਰੀ ਵਿੱਚ ਸਰਕਾਰੀ ਅੱਤਵਾਦੀ ਬਿਆਨ ਵਜੋਂ ਪ੍ਰਤੀਤ ਹੁੰਦਾ।
ਇਹਨਾਂ ਨੂੰ ਅਗਰ ਕੋਈ ਸਹੁੰ ਚੁੱਕਣ ਵਾਸਤੇ ਦੇਣੀ ਹੈ ਤੇ ਦੇ ਦੇਣ, ਪਰ ਅਗਰ ਕਿਸੇ ਨੂੰ ਇਸ ਕਰਕੇ ਜੇਲ੍ਹ ਚੋਂ ਛੱਡਿਆ ਜਾਵੇ, ਚਾਹੇ ਸੁਨਾਰੀਆ 'ਚ ਹੈ, ਚਾਹੇ ਡਿਬਰੂਗੜ੍ਹ 'ਚ ਹੈ, ਵੀ ਵੈਲਫੇਅਰ ਐਕਟੀਵਿਟੀ ਵਾਸਤੇ ਕੋਈ ਕੇਸ ਜਿਹੜੇ ਬਣਦੇ ਹਟਾ ਦਿਓ, ਮੈਂ ਆਮ ਟੋਟਲੀ ਅਗੇਂਸਟ it. ਫਿਰ ਸਾਰੇ ਲਾਰੈਂਸ ਨੂੰ ਵੀ ਛੱਡ ਦਿਓ, ਫਿਰ ਫਿਰ ਉਹਨੂੰ ਵੀ ਛੱਡ ਦਿਓ, ਉਹ ਵੀ ਆ ਕੇ ਵੈਲਫੇਅਰ ਐਕਟੀਵਿਟੀ।
ਜੋ ਬਿਆਨ ਦਿੱਤਾ ਹੈ, ਉਹ ਬੜਾ ਇੱਕ ਉਸ ਕ੍ਰਿਮੀਨਲ ਬੰਦੇ ਨੂੰ ਸਪੋਰਟ ਕਰਦਾ ਜਿਹੜਾ ਸੌ ਡੇਢ ਸੌ ਕੇਸਾਂ ਦੇ ਵਿੱਚ ਦੋਸ਼ੀ ਸਾਬਤ ਹੋਵੇਗਾ ਤੇ ਕੁਝ ਕੇਸਾਂ ਵਿੱਚ ਦੋਸ਼ੀ ਸਾਬਤ ਹੈ ਵੀ ਆ ਤੇ ਜੇਲ੍ਹ ਲਗਾਤਾਰ ਦਸ ਸਾਲ ਤੋਂ ਕੱਟ ਰਿਹਾ। ਫਿਰੌਤੀਆਂ ਦੇ ਨਾਂ ਤੇ, ਕਤਲਾਂ ਦੇ ਨਾਂ ਤੇ ਉਹਦੇ ਉੱਤੇ ਮੁਕੱਦਮੇ ਚੱਲ ਰਹੇ। ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ, ਜਿਹਨੇ ਨਾ ਤੇ ਇੱਕ ਵੀ ਕਤਲ ਕੀਤਾ ਤੇ ਨਾ ਹੀ ਕਿਸੇ ਤੋਂ ਫਿਰੌਤੀ ਮੰਗੀ, ਸਿਰਫ ਛੇ ਮਹੀਨੇ ਆ ਕੇ ਆਪਣੀ ਕੌਮ ਦਾ ਪ੍ਰਚਾਰ ਕੀਤਾ ਤੇ ਜੇ ਸੰਵਿਧਾਨ ਆਗਿਆ ਦਿੰਦਾ ਸੀ ਕਿਸੇ ਦੇਸ਼ ਰਾਜ ਦੀ ਮੰਗਣ ਦੀ ਤਾਂ ਸੰਵਿਧਾਨ ਦੇ ਵਿੱਚ ਰਹਿ ਕੇ ਉਹ ਗੱਲ ਕੀਤੀ, ਨਾ ਉਸ ਦੇਸ਼ ਦੀ ਪ੍ਰਾਪਤੀ ਲਈ, ਉਸ ਰਾਜ ਦੀ ਪ੍ਰਾਪਤੀ ਲਈ ਕਿਸੇ ਉੱਤੇ ਹਮਲਾ ਕੀਤਾ, ਨਾ ਕੋਈ ਅੱਤਵਾਦੀ ਤਰ੍ਹਾਂ ਦੀ ਕੋਈ ਘਟਨਾ ਕੀਤੀ। ਤੇ ਫਿਰ ਵੀ ਸੁਨੀਲ ਜਾਖੜ ਉਹਨਾਂ ਨੇ ਬਿਆਨ ਏਡਾ ਕੁ ਬੇਸ਼ਰਮੀ ਨਾਲ ਦਿੱਤਾ ਵੀ ਉਸ ਤੇ ਕੀ ਕਹਿ ਸਕਦੇ ਵੀ ਇੱਕ ਸਰਕਾਰ ਦੇ ਅੱਤਵਾਦੀ ਪੋਲੀਟੀਕਲ ਉਸ ਕ੍ਰਿਮੀਨਲ ਬੰਦੇ ਨੂੰ ਸਪੋਰਟ ਕਰਦਾ ਜਿਹੜਾ ਸੌ ਡੇਢ ਸੌ ਕੇਸਾਂ ਦੇ ਵਿੱਚ ਦੋਸ਼ੀ ਸਾਬਤ ਹੋਵੇਗਾ ਤੇ ਕੁਝ ਕੇਸਾਂ ਵਿੱਚ ਦੋਸ਼ੀ ਸਾਬਤ ਹੈ ਵੀ ਆ ਤੇ ਜੇਲ੍ਹ ਲਗਾਤਾਰ ਦਸ ਸਾਲ ਤੋਂ ਕੱਟ ਰਿਹਾ। ਫਿਰੌਤੀਆਂ ਦੇ ਨਾਂ ਤੇ, ਕਤਲਾਂ ਦੇ ਨਾਂ ਤੇ ਉਹਦੇ ਉੱਤੇ ਮੁਕੱਦਮੇ ਚੱਲ ਰਹੇ। ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ, ਜਿਹਨੇ ਨਾ ਤੇ ਇੱਕ ਵੀ ਕਤਲ ਕੀਤਾ ਤੇ ਨਾ ਹੀ ਕਿਸੇ ਤੋਂ ਫਿਰੌਤੀ ਮੰਗੀ, ਸਿਰਫ ਛੇ ਮਹੀਨੇ ਆ ਕੇ ਆਪਣੀ ਕੌਮ ਦਾ ਪ੍ਰਚਾਰ ਕੀਤਾ। ਸੁਨੀਲ ਜਾਖੜ ਦਾ ਬਿਆਨ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਜੋ ਦਿੱਤਾ ਗਿਆ, ਉਹ ਬੜਾ ਗੈਰ ਜ਼ਿੰਮੇਵਾਰ ਬਿਆਨ, ਜਿਹੜਾ ਇੱਕ ਡੈਮੋਕ੍ਰੈਟਿਕ ਕੰਟਰੀ ਵਿੱਚ ਸਰਕਾਰੀ ਅੱਤਵਾਦੀ ਬਿਆਨ ਵਜੋਂ ਪ੍ਰਤੀਤ ਹੁੰਦਾ।
ਇਹਨਾਂ ਨੂੰ ਅਗਰ ਕੋਈ ਸਹੁੰ ਚੁੱਕਣ ਵਾਸਤੇ ਦੇਣੀ ਹੈ ਤੇ ਦੇ ਦੇਣ, ਪਰ ਅਗਰ ਕਿਸੇ ਨੂੰ ਇਸ ਕਰਕੇ ਜੇਲ੍ਹ ਚੋਂ ਛੱਡਿਆ ਜਾਵੇ, ਚਾਹੇ ਸੁਨਾਰੀਆ 'ਚ ਹੈ, ਚਾਹੇ ਡਿਬਰੂਗੜ੍ਹ 'ਚ ਹੈ, ਵੀ ਵੈਲਫੇਅਰ ਐਕਟੀਵਿਟੀ ਵਾਸਤੇ ਕੋਈ ਕੇਸ ਜਿਹੜੇ ਬਣਦੇ ਹਟਾ ਦਿਓ, ਮੈਂ ਆਮ ਟੋਟਲੀ ਅਗੇਂਸਟ it. ਫਿਰ ਸਾਰੇ ਲਾਰੈਂਸ ਨੂੰ ਵੀ ਛੱਡ ਦਿਓ, ਫਿਰ ਫਿਰ ਉਹਨੂੰ ਵੀ ਛੱਡ ਦਿਓ, ਉਹ ਵੀ ਆ ਕੇ ਵੈਲਫੇਅਰ ਐਕਟੀਵਿਟੀ।
ਜੋ ਬਿਆਨ ਦਿੱਤਾ ਹੈ, ਉਹ ਬੜਾ ਇੱਕ ਉਸ ਕ੍ਰਿਮੀਨਲ ਬੰਦੇ ਨੂੰ ਸਪੋਰਟ ਕਰਦਾ ਜਿਹੜਾ ਸੌ ਡੇਢ ਸੌ ਕੇਸਾਂ ਦੇ ਵਿੱਚ ਦੋਸ਼ੀ ਸਾਬਤ ਹੋਵੇਗਾ ਤੇ ਕੁਝ ਕੇਸਾਂ ਵਿੱਚ ਦੋਸ਼ੀ ਸਾਬਤ ਹੈ ਵੀ ਆ ਤੇ ਜੇਲ੍ਹ ਲਗਾਤਾਰ ਦਸ ਸਾਲ ਤੋਂ ਕੱਟ ਰਿਹਾ। ਫਿਰੌਤੀਆਂ ਦੇ ਨਾਂ ਤੇ, ਕਤਲਾਂ ਦੇ ਨਾਂ ਤੇ ਉਹਦੇ ਉੱਤੇ ਮੁਕੱਦਮੇ ਚੱਲ ਰਹੇ। ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ, ਜਿਹਨੇ ਨਾ ਤੇ ਇੱਕ ਵੀ ਕਤਲ ਕੀਤਾ ਤੇ ਨਾ ਹੀ ਕਿਸੇ ਤੋਂ ਫਿਰੌਤੀ ਮੰਗੀ, ਸਿਰਫ ਛੇ ਮਹੀਨੇ ਆ ਕੇ ਆਪਣੀ ਕੌਮ ਦਾ ਪ੍ਰਚਾਰ ਕੀਤਾ ਤੇ ਜੇ ਸੰਵਿਧਾਨ ਆਗਿਆ ਦਿੰਦਾ ਸੀ ਕਿਸੇ ਦੇਸ਼ ਰਾਜ ਦੀ ਮੰਗਣ ਦੀ ਤਾਂ ਸੰਵਿਧਾਨ ਦੇ ਵਿੱਚ ਰਹਿ ਕੇ ਉਹ ਗੱਲ ਕੀਤੀ, ਨਾ ਉਸ ਦੇਸ਼ ਦੀ ਪ੍ਰਾਪਤੀ ਲਈ, ਉਸ ਰਾਜ ਦੀ ਪ੍ਰਾਪਤੀ ਲਈ ਕਿਸੇ ਉੱਤੇ ਹਮਲਾ ਕੀਤਾ, ਨਾ ਕੋਈ ਅੱਤਵਾਦੀ ਤਰ੍ਹਾਂ ਦੀ ਕੋਈ ਘਟਨਾ ਕੀਤੀ। ਤੇ ਫਿਰ ਵੀ ਸੁਨੀਲ ਜਾਖੜ ਉਹਨਾਂ ਨੇ ਬਿਆਨ ਐਡਾ ਕੁ ਬੇਸ਼ਰਮੀ ਨਾਲ ਦਿੱਤਾ ਵੀ ਉਸ ਤੇ ਕੀ ਕਹਿ ਸਕਦੇ ਹਾਂ ਵੀ ਇੱਕ ਸਰਕਾਰ ਦੇ ਅੱਤਵਾਦੀ ਪੋਲੀਟੀਕਲ।